ਦੀਨਾਨਗਰ ਹਲਕੇ ਦੇ ਵਿੱਚ ਹਰ ਡਰਾਈਵਰ ਵਾਸਤੇ ਅਸੀਂ ਇੱਕ ਹਜ਼ਾਰ ਰੁਪਇਆ ਖਾਤੇ ਵਿੱਚ ਪਾਵਾਂਗੇ ਔਰ ਸਾਡੀ ਜਿਹੜੀ ਸੁਸਾਇਟੀ ਹੈ, ਹਰ ਡਰਾਈਵਰ ਦੇ ਖਾਤੇ ਵਿੱਚ ਇੱਕ ਹਜ਼ਾਰ ਰੁਪਇਆ ਪਾਵੇਗੀ। ਔਰ ਡਰਾਈਵਰ ਕਿਹੜਾ ਹੋਵੇਗਾ? ਉਹ ਡਰਾਈਵਰ ਉਹ ਹੋਣਗੇ ਜਿਹੜੇ ਡਰਾਈਵਰ ਆ ਕਿ ਲੈਂਟਰ ਵਾਲਾ ਮਾਲ ਲੈ ਕੇ ਉਧਰ ਉਧਰ ਜਾਂਦੇ ਆ, ਜਿਸ ਨੂੰ ਪ੍ਰੀਮਿਕਸ ਕਿਹਾ ਜਾਂਦਾ ਹੈ ਔਰ ਲੈਂਟਰਾਂ ਵਿੱਚ ਪਾਇਆ ਜਾਂਦਾ ਹੈ। ਔਰ ਜ਼ਿਆਦਾਤਰ ਤੁਸੀਂ ਵੇਖਦੇ ਹੋ ਕਿ ਬਹੁਤ ਸਾਰੇ ਡਰਾਈਵਰ ਜਿਹੜੇ ਆ, ਉਹ ਸੜਕਾਂ ਦੇ ਕਿਨਾਰੇ ਉੱਤੇ ਢੇਰ ਲਗਾ ਕੇ ਚਲੇ ਜਾਂਦੇ ਆ। ਜਦੋਂ ਮਾਲ ਵੱਧ ਜਾਂਦਾ ਹੈ, ਜਦੋਂ ਉਹਨਾਂ ਦਾ ਮਾਲ ਵੱਧ ਜਾਂਦਾ ਤਾਂ ਸੜਕਾਂ ਦੇ ਕਿਨਾਰੇ ਢੇਰ ਲੱਗਿਆ ਹੁੰਦਾ ਹੈ, ਉਹ ਢੇਰ ਕਿਸੇ ਕੰਮ ਨਹੀਂ ਆਉਂਦਾ। ਅਗਰ ਉਹ ਜਾਣਕਾਰੀ ਪੂਰੀ ਚਾਹੀਦੀ ਆ ਤਾਂ ਵੀਡੀਓ ਪੂਰੀ ਵੇਖਣੀ ਆ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇੱਕ ਡਰਾਈਵਰ ਭਰਾ ਨੇ ਬਹੁਤ ਵਧੀਆ ਕੰਮ ਕੀਤਾ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਅੱਗੇ ਆਇਆ ਜਾਵੇ ਔਰ ਆਹ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਆਹ ਖੱਡੇ ਬਹੁਤ ਵੱਡੇ ਖੱਡੇ ਨੇ ਦੀਨਾਨਗਰ ਹਲਕੇ ਦੇ ਵਿੱਚ ਔਰ ਦੋਦਮਾ ਵਾਲੀ ਸੜਕ ਦੇ ਉੱਤੇ। ਲੰਬੇ ਸਮੇਂ ਤੋਂ ਸੜਕ ਦਾ ਪੈਚ ਵਰਕ ਹੋਣ ਵਾਲਾ ਹੈ ਔਰ ਕਿਸੇ ਡਰਾਈਵਰ ਭਰਾ ਨੇ ਜੋ ਵੀ ਪ੍ਰੀਮਿਕਸ ਵਧਿਆ ਸੀ, ਉਸ ਨੂੰ ਸੜਕ ਕਿਨਾਰੇ ਨਹੀਂ ਸੁੱਟਿਆ, ਉਸਨੇ ਸਮਝਦਾਰੀ ਵਰਤੀ ਹੈ ਔਰ ਇਸ ਤਰ੍ਹਾਂ ਖੱਡਿਆਂ ਦੇ ਵਿੱਚ ਪਾ ਦਿੱਤਾ ਹੈ। ਰਾਤ ਸਮੇਂ ਉਹ ਖੱਡਿਆਂ ਦੇ ਵਿੱਚ ਪਾ ਕੇ ਗਿਆ, ਜਿਸ ਨਾਲ ਅਸੀਂ ਉਸ ਦਾ ਧੰਨਵਾਦ ਕਰਦੇ ਹਾਂ। ਜੇ ਕੋਈ ਡਰਾਈਵਰ ਭਰਾ ਇਸ ਤਰ੍ਹਾਂ ਪ੍ਰੀਮਿਕਸ ਸੜਕ ਤੇ ਸੁੱਟਣ ਨਾਲੋਂ ਐਵੇਂ ਪਾ ਕੇ ਜਾਂਦਾ ਹੈ, ਕਿਨਾਰੇ ਸੁੱਟਣ ਨਾਲੋਂ ਐਵੇਂ ਪਾ ਕੇ ਜਾਂਦਾ ਖੱਡਿਆਂ ਦੇ ਵਿੱਚ, ਤਾਂ ਮੈਂ ਇੱਕ ਹਜ਼ਾਰ ਰੁਪਇਆ ਹਰ ਡਰਾਈਵਰ ਦੇ ਖਾਤੇ 'ਚ ਪਾਵਾਂਗਾ। ਜਿਹੜਾ ਵੀ ਡਰਾਈਵਰ ਭਰਾ ਇਹ ਗੱਡੀ ਚਲਾਉਂਦਾ ਜੋ ਪ੍ਰੀਮਿਕਸ ਵਾਲੀ, ਜੇ ਉਹ ਕਿਤੇ ਵੀ ਦੀਨਾਨਗਰ ਹਲਕੇ ਵਿੱਚ ਕਿਤੇ ਵੀ ਆਪਣਾ ਪ੍ਰੀਮਿਕਸ ਵਧਿਆ ਹੋਇਆ ਲੈ ਕੇ ਆਉਂਦਾ ਔਰ ਜਾ ਕੇ ਜੇ ਕੰਪਨੀ ਵਿੱਚ ਵਾਪਸ ਕਰਦਾ ਹੈ, ਤਾਂ ਕੋਈ ਗੱਲ ਨਹੀਂ। ਅਗਰ ਕੰਪਨੀ ਤੋਂ ਬਿਨਾਂ ਰੋਡ ਦੇ ਕਿਨਾਰੇ ਸੁੱਟ ਕੇ ਚਲਿਆ ਜਾਂਦਾ ਹੈ, ਤਾਂ ਫਿਰ ਉਸ ਨੂੰ ਬੇਨਤੀ ਆ ਕਿ ਸੜਕ ਕਿਨਾਰੇ ਸੁੱਟਣ ਨਾਲੋਂ, ਬੇਕਾਰ ਜਗ੍ਹਾ ਤੇ ਸੁੱਟਣ ਨਾਲੋਂ, ਜਿੱਥੇ ਵੀ ਤੈਨੂੰ ਟੋਏ ਲੱਭਦੇ ਆ, ਜਿੱਥੇ ਵੀ ਸੜਕ ਦਾ ਪੈਚ ਵਰਕ ਲੱਭਦਾ ਹੈ, ਖੱਡਾ ਪਿਆ ਲੱਭਦਾ ਹੈ, ਉਸ ਦੇ ਵਿੱਚ ਪਾ ਦੇ ਔਰ ਸਾਨੂੰ ਵੀਡੀਓ ਪਾ ਕੇ ਮੇਰੇ ਨੰਬਰ ਦੇ ਉੱਤੇ ਕਾਲ ਕਰ ਦੇ ਔਰ ਨੰਬਰ ਤੇ ਵੀਡੀਓ ਪਾ ਦੇ। ਮੈਂ ਉਸ ਦੇ ਖਾਤੇ 'ਚ ਹਜ਼ਾਰ ਰੁਪਇਆ ਉਸੇ ਵੇਲੇ ਪਾਵਾਂਗਾ, ਕਿਉਂਕਿ ਕੋਈ ਵੀ ਡਰਾਈਵਰ ਭਰਾ ਇਹ ਨਹੀਂ ਚਾਹੁੰਦਾ ਕਿ ਮੈਂ ਜਾਂ ਸਰਕਾਰ ਦਾ ਨੁਕਸਾਨ ਕਰਾਂ ਜਾਂ ਕਿਸੇ ਮਾਲਕ ਦਾ ਨੁਕਸਾਨ ਕਰਾਂ, ਲੇਕਿਨ ਉਸ ਦੀ ਮਜਬੂਰੀ ਹੁੰਦੀ ਹੈ ਕਿ ਉਸ ਨੂੰ ਜਗ੍ਹਾ ਨਹੀਂ ਲੱਭਦੀ ਸੁੱਟਣ ਨੂੰ, ਉਹ ਸੜਕ ਦੇ ਕਿਨਾਰੇ ਸੁੱਟ ਕੇ ਚਲਿਆ ਜਾਂਦਾ ਹੈ। ਔਰ ਜੇ ਉਸ ਦਾ ਮਟੀਰੀਅਲ ਕੰਪਨੀ ਵਿੱਚ ਵਾਪਸ ਜਾਂਦਾ ਹੈ, ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਉਹ ਕੰਪਨੀ 'ਚ ਚਲਿਆ ਜਾਏ ਤਾਂ ਵਧੀਆ। ਅਗਰ ਉਹ ਰੋਡ ਦੇ ਕਿਨਾਰੇ ਸੁੱਟਣ ਵਾਲਾ ਕੋਈ ਡਰਾਈਵਰ ਭਰਾ ਸਾਡੀ ਗੱਲ ਮੰਨ ਲਵੇ ਔਰ ਇਸ ਤਰ੍ਹਾਂ ਦੇ ਪੈਚ ਵਰਕ ਕਰ ਦੇਵੇ, ਜਿਸ ਦੇ ਵਿੱਚ ਮਟੀਰੀਅਲ ਪਾ ਦੇਵੇ, ਔਰ ਉਸ ਦੇ ਖਾਤੇ 'ਚ ਹਜ਼ਾਰ ਰੁਪਇਆ ਅਸੀਂ ਆਪਣੇ ਅਕਾਊਂਟ 'ਚੋਂ ਪਾਵਾਂਗੇ। ਔਰ ਉਹਨਾਂ ਡਰਾਈਵਰਾਂ ਦੇ ਜਿਹੜੇ ਡਰਾਈਵਰ ਇਸ ਭਰਾ ਵਾਂਗ ਕੰਮ ਕਰਨਗੇ। ਇੱਥੇ ਕੋਈ ਭਰਾ ਦੋ ਤਿੰਨ ਖੱਡੇ ਪੂਰ ਕੇ ਗਿਆ, ਅਸੀਂ ਪਹਿਲੇ ਉਹਦਾ ਧੰਨਵਾਦ ਕਰਦੇ ਆਂ। ਅਗਰ ਉਸਨੇ ਸਾਡੀ ਖਬਰ ਸੁਣੀ ਹੈ ਤਾਂ ਸਾਨੂੰ ਕਾਲ ਕਰ ਲਵੇ, ਅਸੀਂ ਫਿਰ ਵੀ ਉਸ ਦਾ ਧੰਨਵਾਦ ਕਰਾਂਗੇ, ਉਸ ਦੇ ਖਾਤੇ 'ਚ ਪੈਸੇ ਪਾਵਾਂਗੇ। ਅਸੀਂ ਇਹੀ ਚਾਹੁੰਦੇ ਆ ਕਿ ਵਿਅਰਥ ਸੁੱਟਣ ਵਾਲੀ ਚੀਜ਼ ਜਿਹੜੀ ਆ, ਸਾਡੇ ਨਾਲ ਸੰਪਰਕ ਕਰੋ, ਵਿਅਰਥ ਨਾ ਸੁੱਟੋ, ਅਸੀਂ ਉਸ ਦਾ ਮੁਆਵਜ਼ਾ ਦੇਵਾਂਗੇ ਔਰ ਆਪਣੇ ਹਲਕੇ ਦਾ ਵਿਕਾਸ ਕਰਨ ਵਾਸਤੇ ਕੋਈ ਯੋਗਦਾਨ ਪਾਵਾਂਗੇ ਕਿ ਸਾਡੇ ਹਲਕੇ ਦੇ ਵਿੱਚ ਟੁੱਟੀਆਂ ਸੜਕਾਂ ਦਾ ਪੈਚ ਵਰਕ ਜਿਹੜਾ ਹੈ, ਉਹ ਕਿਵੇਂ ਹੋ ਸਕਦਾ। ਲੋਕਾਂ ਨੂੰ ਸਹਿਯੋਗ ਕਰਨਾ ਪਏਗਾ, ਕਿਉਂਕਿ ਸਰਕਾਰਾਂ ਤਾਂ ਸੁੱਤੀਆਂ ਹੋਈਆਂ ਨੇ, ਸਰਕਾਰਾਂ ਜਿਹੜੀਆਂ ਉਹ ਸੁੱਤੀਆਂ ਨੇ।
ਪਿਛਲੀਆਂ ਦਸ ਸਾਲ ਤੋਂ ਸਰਕਾਰਾਂ ਸੁੱਤੀਆਂ ਸੀ ਔਰ ਹੁਣ ਆ ਨਵੀਂ ਸਰਕਾਰ ਹੈ, ਬਦਲਾਅ ਇਸ ਦਾ ਵੀ ਨਹੀਂ ਆਇਆ। ਔਰ ਆ ਤੁਸੀਂ ਵੇਖ ਸਕਦੇ ਹੋ ਕਿ ਬਾਰਡਰ ਨੂੰ ਜਾਣ ਵਾਲੀ ਸੜਕ ਹੈ ਔਰ ਦੀਨਾਨਗਰ ਤੋਂ ਦੋਦਵਾ ਨੂੰ ਜਾਣ ਵਾਲਾ ਰਸਤਾ ਹੈ। ਉਹ ਸੜਕ ਦੇ ਉੱਤੇ ਸਾਰੇ ਖੱਡੇ ਪਏ ਹੋਏ ਆ। ਚਾਲੀ ਪਿੰਡਾਂ ਦੇ ਲੋਕ ਇਹਨਾਂ ਖੱਡਿਆਂ ਚੋਂ ਲੰਘ ਜਾਂਦੇ ਆ। ਔਰ ਜੇ ਕੋਈ ਵੀਰ ਭਰਾ ਦਾ ਪ੍ਰੀ ਮਿਕਸ ਵੱਧ ਜਾਂਦਾ ਹੈ ਔਰ ਵਿਅਰਥ ਜਗ੍ਹਾ ਤੇ ਸੁੱਟਣ ਨਾਲੋਂ ਜੇ ਇੱਥੇ ਖੱਡਿਆਂ ਵਿੱਚ ਪਾ ਦਿੰਦਾ ਹੈ ਜਾਂ ਕਿਸੇ ਵੀ ਦੀਨਾਨਗਰ ਹਲਕੇ ਵਿੱਚ ਖੱਡਿਆਂ 'ਚ ਪਾ ਦਿੰਦਾ ਹੈ, ਤਾਂ ਸਾਨੂੰ ਵੀਡੀਓ ਬਣਾ ਕੇ ਸੈਂਡ ਕਰੇ, ਸਾਡੇ ਨਾਲ ਫੋਨ ਤੇ ਗੱਲ ਕਰੇ। ਅਸੀਂ ਉਸ ਦੇ ਖਾਤੇ ਦੇ ਵਿੱਚ ਹਜ਼ਾਰ ਰੁਪਇਆ ਪਾਵਾਂਗੇ ਔਰ ਉਸ ਦਾ ਨਾਂ ਗੁਪਤ ਰੱਖਾਂਗੇ। ਕਈ ਵਾਰੀ ਕੀ ਹੁੰਦਾ ਹੈ ਕਿ ਮਾਲਕ ਦੇ ਕੰਪਨੀ ਵਿੱਚ ਨਹੀਂ ਪਹੁੰਚਣਾ, ਉਹਨੇ ਚੋਰੀ ਪਾਉਣਾ ਹੈ, ਤਾਂ ਅਸੀਂ ਇਹੀ ਕਵਾਂਗੇ ਕਿ ਚੱਲ ਭਲੇ ਦਾ ਕੰਮ ਕਰਨਾ ਹੈ, ਮਾਲਕ ਵੀ ਉਸ ਨੂੰ ਕੁਝ ਨਹੀਂ ਕਹੇਗਾ ਕਿ ਵਿਅਰਥ ਸੁੱਟਣ ਨਾਲੋਂ ਪੈਚ ਵਰਕ ਹੀ ਕੀਤਾ ਹੈ, ਉਹਨਾਂ ਦੀਆਂ ਗੱਡੀਆਂ ਦੇ ਹੀ ਟਾਇਰ ਬਚਣਗੇ। ਔਰ ਅਸੀਂ ਇਹੀ ਕਰਾਂਗੇ, ਪਹਿਲੇ ਤਾਂ ਕੰਪਨੀ ਤੋਂ ਚੋਰੀ ਨਾ ਕਰੋ। ਅਗਰ ਤੁਸੀਂ ਬਾਹਰ ਸੁੱਟਦੇ ਹੋ, ਤੁਹਾਡਾ ਮਟੀਰੀਅਲ ਰਾਤ ਸਮੇਂ ਕਿਤੇ ਨਹੀਂ ਵਰਤਿਆ ਜਾਂਦਾ, ਤਾਂ ਫਿਰ ਤੁਸੀਂ ਇਹਨਾਂ ਖੱਡਿਆਂ ਵਿੱਚ ਪਾ ਦਿਓ ਔਰ ਸਾਨੂੰ ਵੀਡੀਓ ਪਾ ਦਿਓ ਔਰ ਤੁਹਾਡੀ ਵੀਡੀਓ ਗੁਪਤ ਰੱਖੀ ਜਾਵੇਗੀ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ ਔਰ ਤੁਹਾਡੇ ਖਾਤੇ ਵਿੱਚ ਸਾਡੇ ਵੱਲੋਂ ਹਜ਼ਾਰ ਰੁਪਇਆ ਹਰ ਡਰਾਈਵਰ ਦੇ ਖਾਤੇ ਵਿੱਚ ਪਾਇਆ ਜਾਵੇਗਾ, ਜਿਹੜਾ ਡਰਾਈਵਰ ਇਹਨਾਂ ਖੱਡਿਆਂ ਦੇ ਵਿੱਚ ਪ੍ਰੀ ਮਿਕਸ ਔਰ ਜਿਸ ਜਿੰਨਾ ਵੀ ਮਾਲ ਵਧਿਆ, ਚਾਹੇ ਦਸ ਕਿਲੋ ਹੈ, ਚਾਹੇ ਪੰਜਾਹ ਕਿਲੋ ਹੈ, ਚਾਹੇ ਕੁਇੰਟਲ ਹੈ, ਜਿੰਨਾ ਵੀ ਵਧਿਆ ਉਸ ਦਾ ਹਜ਼ਾਰ ਰੁਪਇਆ ਉਸ ਦੇ ਖਾਤੇ 'ਚ ਪਾਇਆ ਜਾਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।